ਸਾਰੰਗ ਮਹਿਲਾ ਪੰਜਵਾਂ। ਝੂਠੋ ਮਾਇਆ ਕੋ ਮਦ ਮਾਨ, ਤ੍ਰੋਹ ਮੋਹ ਦੂਰ ਕਰ ਬਪੁਰੇ, ਸੰਗ ਗੋਪਾਲੈ ਜਾਨ। ਰਹਾਉ। ਮਿਥਿਆ ਰਾਜ ਜੋਬਨ ਅਰ ਉਮਰੇ, ਮੀਰ ਮਲਕ ਅਰ ਖਾਨ। ਮਿਥਿਆ ਕਾਪਰ ਸੁਗੰਧ ਚਤੁਰਾਈ, ਮਿਥਿਆ ਭੋਜਨ ਪਾਨ। ਦੀਨ ਬੰਦਰੋ ਦਾਸ ਦਾਸਰੋ, ਸੰਤਾਂ ਕੀ ਸਾਰਾਨ। ਮੰਗਨ ਮੰਗੋ ਹੋਏ ਅਚਿੰਤਾ, ਮਿਲ ਨਾਨਕ ਕੇ ਹਰ ਪ੍ਰਾਨ। ਸਾਰੰਗ ਮਹਿਲਾ ਪੰਜਵਾਂ। ਆਪਣੀ ਇਤਨੀ ਕਛੂ ਨਾ ਸਾਰੀ, ਅਨਿਕ ਕਾਜ ਅਨਿਕ ਤਾਵਰਤਾ, ਉਰਝਿਓ ਆਨ ਜੰਜਾਰੀ। ਰਹਾਉ। ਦਿਵਸ ਚਾਰ ਕੇ ਦੀਸੈ ਸੰਗੀ, ਊਹਾ ਨਾਹੀ ਜਾਂ ਭਾਰੀ। ਤਿਨ ਸਿਉ ਰਾਚ ਮਾਚ ਹਿਤ ਲਾਇਓ, ਜੋ ਕਾਮ ਨਹੀਂ ਗਾਵਾਰੀ। ਹਉ ਨਾਹੀ ਨਾਹੀ ਕਿਛ ਮੇਰਾ, ਨਾ ਹਮਰੋ ਬਸ ਚਾਰੀ। ਕਰਨ ਕਰਾਵਨ ਨਾਨਕ ਕੇ ਪ੍ਰਭ, ਸੰਤਨ ਸੰਗ ਉਧਾਰੀ। ਸਾਰੰਗ ਮਹਿਲਾ ਪੰਜਵਾਂ। ਮੋਹਨੀ ਮੋਹਤ ਰਹੈ ਨਾ ਹੋਰੀ, ਸਾਧਿਕ ਸਿੱਧ ਸਗਲ ਕੀ ਪਿਆਰੀ, ਟੁੱਟੈ ਨਾ ਕਾਹੂ ਤੋਰੀ। ਰਹਾਉ। ਖਟ ਸ਼ਾਸਤਰ ਉਚਰਤਰ ਸਮਾਗਰ, ਤੀਰਥ ਗਮਨ ਨਾ ਥੋਰੀ। ਪੂਜਾ ਚੱਕਰ ਬਰਤ ਨੇਮ ਤਪੀਆ, ਊਹਾ ਗੈਲ ਨਾ ਸ਼ੋਰੀ। ਅੰਧ ਕੂਪ ਮੈਂ ਪਤਿਤ ਹੋਤ ਜਗ, ਸੰਤੋ ਕਰੋ ਪਰਮ ਗਤ ਮੋਰੀ। ਸਾਧ ਸੰਗਤ ਨਾਨਕ ਭਇਓ ਮੁਕਤਾ, ਦਰਸ਼ਨ ਪੇਖਤ ਭੋਰੀ। ਸਾਰੰਗ ਮਹਿਲਾ ਪੰਜਵਾਂ। ਕਹਾ ਕਰੈ ਰੇ ਖਾਟ ਖਾਟੁਲੀ, ਪਵਨ ਅਫਾਰ ਤੋਰ ਚਾਮਰੋ, ਅਤ ਜਜਰੀ ਤੇਰੀ ਰੇ ਮਾਟੁਲੀ। ਰਹਾਉ। ਊਹੀ ਤੇ ਹਰਿਓ ਊਹਾ ਲੈ ਧਰਿਓ, ਜੈਸੇ ਬਾਦਸ਼ਾਹ ਮਾਸ ਦੇਤ ਝਾਟੁਲੀ। ਦੇਵਨਹਾਰ ਵਿਸਾਰਿਓ ਅੰਧੁਲੇ, ਜਿਉ ਸਫਰੀ ਉਦਰ ਭਰੈ ਬਹਿ ਹਾਟੁਲੀ। ਸਾਧ ਵਿਕਾਰ ਵਿਕਾਰ ਝੂਠ ਰਸ, ਜਾਂ ਜਾਣੋ ਤਾਂ ਭੀਰ ਬਾਟੁਲੀ। ਕਹੋ ਨਾਨਕ ਸਮਝ ਰੇ ਇਆਨੇ, ਆਜ ਕਾਲ ਖੁੱਲੇ ਤੇਰੀ ਗਾਂਠੁਲੀ। ਸਾਰੰਗ ਮਹਿਲਾ ਪੰਜਵਾਂ। ਗੁਰ ਜੀਓ ਸੰਗ ਤੁਹਾਰੈ ਜਾਣਿਓ, ਕੋਟ ਜੋਧ ਉਆਂ ਕੀ ਬਾਤ ਨਾ ਪੁੱਛੀਐ, ਤਾਂ ਦਰਗਾਹ ਵੀ ਮਾਨਿਓ। ਰਹਾਉ। ਕਵਨ ਮੂਲ ਪ੍ਰਾਨੀ ਕਾ ਕਹੀਐ, ਕਵਨ ਰੂਪ ਦ੍ਰਿਸ਼ਟਾਨਿਓ। ਜੋਤ ਪ੍ਰਗਾਸ ਭਈ ਮਾਟੀ ਸੰਗ, ਦੁਲਭ ਦੇਹ ਬਖਾਨਿਓ। ਤੁਮ ਤੇ ਸੇਵ ਤੁਮ ਤੇ ਜਪ ਤਪ, ਤੁਮ ਤੇ ਤਤ ਪਛਾਨਿਓ। ਕਰ ਮਸਤਕ ਧਰ ਕੱਟੀ ਜੇਵਰੀ, ਨਾਨਕ ਦਾਸ ਦਸਾਨਿਓ। ਸਾਰੰਗ ਮਹਿਲਾ ਪੰਜਵਾਂ। ਹਰ ਹਰ ਦੀਓ ਸੇਵਕ ਕੋ ਨਾਮ, ਮਾਨਸ ਕਾ ਕੋ ਬਪਰੋ ਭਾਈ, ਜਾ ਕੋ ਰਾਖਾ ਰਾਮ। ਰਹਾਉ। ਆਪ ਮਹਾਜਨ ਆਪੇ ਪੰਚਾ, ਆਪ ਸੇਵਕ ਕੈ ਕਾਮ। ਆਪੇ ਸਗਲੇ ਦੂਤ ਬਿਦਾਰੇ, ਠਾਕੁਰ ਅੰਤਰ ਜਾਮ। ਆਪੇ ਪਤ ਰਾਖੀ ਸੇਵਕ ਕੀ, ਆਪ ਕੀਓ ਬੰਧਾਨ। ਆਦ ਜੁਗਾਦ ਸੇਵਕ ਕੀ ਰਾਖੈ, ਨਾਨਕ ਕੋ ਪ੍ਰਭ ਜਾਨ। ਸਾਰੰਗ ਮਹਿਲਾ ਪੰਜਵਾਂ। ਤੂੰ ਮੇਰੇ ਮੀਤ ਸਖਾ ਹਰ ਪ੍ਰਾਨ, ਮਨ ਧਨ ਜੀਉ ਪਿੰਡ ਸਭ ਤੁਮਰਾ, ਇਹ ਤਨ ਸੀਤੋ ਤੁਮਰੈ ਤਾਨ। ਰਹਾਉ। ਤੁਮ ਹੀ ਦੀਏ ਅਨਕ ਪ੍ਰਕਾਰਾ, ਤੁਮ ਹੀ ਦੀਏ ਮਾਨ। ਸਦਾ ਸਦਾ ਤੁਮ ਹੀ ਪਤ ਰਾਖੋ, ਅੰਤਰ ਜਾਮੀ ਜਾਨ। ਜਿਨ ਸੰਤਨ ਜਾਣਿਆ ਤੂੰ ਠਾਕੁਰ, ਤੇ ਆਏ ਪਰਵਾਨ। ਜਨ ਕਾ ਸੰਗ ਪਾਈਐ ਵਡ ਭਾਗੀ, ਨਾਨਕ ਸੰਤਨ ਕੈ ਕੁਰਬਾਨ। ਸਾਰੰਗ ਮਹਿਲਾ ਪੰਜਵਾਂ। ਕਰੋ ਗਤ ਦਿਆਲ ਸੰਤੋ ਮੋਰੀ, ਤੁਮ ਸਮਰੱਥ ਕਾਰਨ ਕਰਨਾ, ਟੂਟੀ ਤੁਮ ਹੀ ਜੋਰੀ। ਰਹਾਉ। ਜਨਮ ਜਨਮ ਕੇ ਬਿਖਈ ਤੁਮ ਤਾਰੇ, ਸੁਮਤ ਸੰਗ ਤੁਮਾਰੇ ਪਾਈ। ਅਨਿਕ ਜੋਨ ਭ੍ਰਮ ਤੇ ਪ੍ਰਭ ਬਿਸਰਤ, ਸਾਸ ਸਾਸ ਹਰ ਗਾਈ। ਜੋ ਜੋ ਸੰਗ ਮਿਲੇ ਸਾਧੂ ਕੈ, ਤੇ ਤੇ ਪਤਿਤ ਪੁਨੀਤਾ।
ਕਹੋ ਨਾਨਕ ਜਾ ਕੇ ਵਡ ਭਾਗਾ, ਤਿਨ ਜਨਮ ਪਦਾਰਥ ਜੀਤਾ। ਸਾਰੰਗ ਮਹਿਲਾ ਪੰਜਵਾਂ। ਠਾਕੁਰ ਬਿਨਤੀ ਕਰਨ ਜਨ ਆਇਓ, ਸਰਬ ਸੂਖ ਆਨੰਦ ਸਹਿਜ ਰਸ ਸੁਨਤ ਤੁਹਾਰੋ ਨਾਇਓ। ਰਹਾਉ। ਕਿਰਪਾ ਨਿਧਾਨ ਸੂਖ ਕੇ ਸਾਗਰ, ਜਸ ਸਭ ਮੈਂ ਜਾ ਕੋ ਛਾਇਓ। ਸੰਤ ਸੰਗ ਰੰਗ ਤੁਮ ਕੀਏ, ਆਪਣਾ ਆਪ ਦ੍ਰਿਸ਼ਟਾਇਓ। ਨੈਨੋ ਸੰਗ ਸੰਤਨ ਕੀ ਸੇਵਾ, ਚਰਨ ਚਾਰੀ ਕੇ ਸਾਇਓ। ਆਠ ਪਹਿਰ ਦਰਸ਼ਨ ਸੰਤਨ ਕਾ, ਸੁਖ ਨਾਨਕ ਇਹ ਪਾਇਓ। ਸਾਰੰਗ ਮਹਿਲਾ ਪੰਜਵਾਂ। ਜਾ ਕੀ RAM ਨਾਮ ਲਿਵ ਲਾਗੀ, ਸੱਜਣ ਸੁਰਿਦਾ ਸੁਹੇਲਾ ਸਹਿਜੇ, ਸੋ ਕਹੀਐ ਬੜ ਭਾਗੀ। ਰਹਾਉ। ਰਹਿਤ ਵਿਕਾਰ ਅਲਪ ਮਾਇਆ ਤੇ, ਅਹੰ ਬੁੱਧ ਬਿਖ ਤਿਆਗੀ। ਦਰਸ਼ ਪਿਆਸ ਆਸ ਏਕੈ ਕੀ, ਟੇਕ ਹੀਐ ਪ੍ਰੇ ਪਾਗੀ। ਅਚਿੰਤ ਸੋਏ ਜਾਗਨ ਉਠ ਬੈਸਨ, ਅਚਿੰਤ ਹਸਤ ਬੈਰਾਗੀ। ਕਹੋ ਨਾਨਕ ਜਿਨ ਜਗਤ ਠਗਾਨਾ, ਸੋ ਮਾਇਆ ਹਰ ਜਨ ਠਾਗੀ। ਸਾਰੰਗ ਮਹਿਲਾ ਪੰਜਵਾਂ। ਅਬ ਜਨ ਉਪਰ ਕੋ ਨਾ ਪੁਕਾਰੈ, ਪੁਕਾਰਨ ਕੋ ਜੋ ਉਦਮ ਕਰਤਾ, ਗੁਰ ਪਰਮੇਸ਼ਰ ਤਾ ਕੋ ਮਾਰੈ। ਰਹਾਉ। ਨਿਰਵੈਰ ਸੰਗ ਵੈਰ ਰਚਾਵੈ, ਹਰ ਦਰਗਾਹ ਉਹ ਹਾਰੈ। ਆਦ ਜੁਗਾਦ ਪ੍ਰਭ ਕੀ ਵਡਿਆਈ, ਜਨ ਕੀ ਪੈਜ ਸਵਾਰੈ। ਨਿਰਭਉ ਭੈ ਸਗਲ ਭਉ ਮਿਟਿਆ, ਚਰਨ ਕਮਲ ਆਧਾਰੈ। ਗੁਰ ਕੈ ਬਚਨ ਜਪਿਓ ਨਾਉ ਨਾਨਕ, ਪ੍ਰਗਟ ਭਇਓ ਸੰਸਾਰੈ। ਸਾਰੰਗ ਮਹਿਲਾ ਪੰਜਵਾਂ। ਹਰ ਜਨ ਛੋਡਿਆ ਸਗਲਾ ਆਪ, ਜਿਉ ਜਾਣੋ ਤਿਉ ਰਖੋ ਗੁਸਾਈ, ਪੇਖ ਜੀਵਾ ਪ੍ਰਤਾਪ। ਰਹਾਉ। ਗੁਰ ਉਪਦੇਸ਼ ਸਾਧ ਕੀ ਸੰਗਤ, ਬਿਨਸਿਓ ਸਗਲ ਸੰਤਾਪ। ਮਿੱਤਰ ਸ਼ਤਰ ਪੇਖ ਸਮਤ ਵਿਚਾਰਿਓ, ਸਗਲ ਸੰਫਾਖਨ ਜਾਪ। ਤਪਤ ਬੁਝੀ ਸੀਤਲ ਆਘਾਨੇ, ਸੁਨ ਅਨਹਦ ਬਿਸਮ ਭੈ ਬਿਸਮਾਦ। ਆਨੰਦ ਭਇਆ ਨਾਨਕ ਮਨ ਸਾਚਾ ਪੂਰਨ ਪੂਰੇ ਨਾਦ। ਸਾਰੰਗ ਮਹਿਲਾ ਪੰਜਵਾਂ। ਮੇਰਾ ਗੁਰ ਮੋਰੋ ਸਹਸਾ ਉਤਾਰਿਆ, ਤਿਸ ਗੁਰ ਕੈ ਜਾਈਐ ਬਲਿਹਾਰੀ, ਸਦਾ ਸਦਾ ਹਉ ਵਾਰਿਆ। ਰਹਾਉ। ਗੁਰ ਕਾ ਨਾਮ ਜਪਿਓ ਦਿਨ ਰਾਤੀ, ਗੁਰ ਕੇ ਚਰਨ ਮਨ ਧਾਰਿਆ। ਗੁਰ ਕੀ ਧੂਰ ਕਰੋ ਨਿਤ ਮੱਜਨ, ਕਿਲਵਿਖ ਮੈਲ ਉਤਾਰਿਆ। ਗੁਰ ਪੂਰੇ ਕੀ ਕਰੋ ਨਿਤ ਸੇਵਾ, ਗੁਰ ਆਪਣਾ ਨਮਸਕਾਰਿਆ। ਸਰਬ ਫਲਾ ਦੀਨੇ ਗੁਰ ਪੂਰੈ, ਨਾਨਕ ਗੁਰ ਨਿਸਤਾਰਿਆ। ਸਾਰੰਗ ਮਹਿਲਾ ਪੰਜਵਾਂ। ਸਿਮਰਤ ਨਾਮ ਪ੍ਰਾਨ ਗਤ ਪਾਵੈ, ਮਿਟੈ ਕਲੇਸ਼ ਤਰਾਸ ਸਭ ਨਾਸੈ, ਸਾਧ ਸੰਗ ਹਿਤ ਲਾਵੈ। ਰਹਾਉ। ਹਰ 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 ਮਨ ਆਰਾਧੈ, ਰਸਨਾ ਹਰ ਜਸ ਗਾਵੈ। ਭਜ ਅਭਿਮਾਨ ਕਾਮ ਕ੍ਰੋਧ ਨਿੰਦਾ, ਬਾਸੁਦੇਵ ਰੰਗ ਲਾਵੈ। ਦਾਮੋਦਰ ਦਇਆਲ ਆਰਾਧੋ, ਗੋਬਿੰਦ ਕਰਤ ਸੁਹਾਵੈ। ਕਹੋ ਨਾਨਕ ਸਭ ਕੀ ਹੋਏ ਰੇਣਾ, ਹਰ ਹਰ ਦਰਸ਼ ਸਮਾਵੈ।